ਇਹ ਕਿਹੜੇ ਮੰਦਿਰ ਦੀ ਅਹ, ਘਟਨਾ ਹੈ?
ਇਹ ਮੈਨੂੰ ਮੰਦਰ ਦਾ ਤਾਂ ਪਤਾ ਨਹੀਂ, ਇਸ ਲੇਡੀਜ਼ ਦਾ ਅਸੀਂ ਪਤਾ ਕਰਾਇਆ ਸੀ। ਇਸ ਲੇਡੀਜ਼ ਦਾ ਘਰ ਥਾਣਾ ਡਿਵੀਜ਼ਨ ਨੰਬਰ ਛੇ ਦੇ ਅੰਤਰਗਤ ਆਂਦਾ ਹੈ, ਵਿਨੇ ਮੰਦਰ ਦੇ ਬਿਲਕੁਲ ਸਾਹਮਣੇ ਦਾ ਘਰ।
ਮਤਲਬ ਮਤਲਬ ਜਲੰਧਰ ਦੇ ਵਿੱਚ ਹੀ ਰਹਿਣ ਦੇ।
ਜਲੰਧਰ ਦੇ ਵਿੱਚ ਹੈ, ਬਿਲਕੁਲ ਥਾਣਾ ਡਿਵੀਜ਼ਨ ਨੰਬਰ ਛੇ ਦੇ ਇਹਨਾਂ ਦੇ ਇਲਾਕੇ ਦੇ ਵਿੱਚ ਘਰ ਹੈ। ਇਸੇ ਕਰਕੇ ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਦੇ ਦਰਬਾਰ ਨਹੀਂ ਗਏ। ਸਾਡਾ ਪਹਿਲ ਬਣਦੀ ਸੀ ਕਿ ਜਿਸ ਇਲਾਕੇ ਦੇ ਵਿੱਚ ਇਹ ਰਹਿ ਰਹੀ ਹੈ, ਉਸ ਇਲਾਕੇ ਦੇ ਐਸਐਚਓ ਸਾਹਿਬ ਨੂੰ ਇਹਦੀ ਦਰਖਾਸਤ ਦਈਏ ਤਾਂ ਕਿ ਐਸੇ ਲੋਕਾਂ ਦੇ ਨੱਥ ਪਾਈ ਚੱਲੇ। ਕਿੰਨੀ ਦੇਰ ਤੱਕ ਤੁਸੀਂ ਦੇਵੀ ਦੇਵਤਾਵਾਂ ਦਾ ਅਪਮਾਨ ਕਰੋਗੇ? ਕਿੰਨੀ ਦੇਰ ਤੱਕ ਤੁਸੀਂ ਪ੍ਰਮਾਤਮਾ ਦੀ ਬੇਅਦਬੀ ਕਰੋਗੇ? ਅੱਜ ਉਹ ਬੇਅਦਬੀ ਕਰਕੇ ਅਸੀਂ ਇੱਥੇ ਖੜੇ ਆ। ਇਹਨਾਂ ਲੋਕਾਂ ਨੂੰ ਆਪਣੇ ਸਟੰਟ ਪਬਲਿਸਿਟੀ ਲਈ ਜਿਹੜਾ ਜਾਣ ਬੁੱਝ ਕੇ ਧਰਮ ਦਾ ਜਿਹੜਾ ਮਜ਼ਾਕ ਬਣਾਇਆ ਜਾ।
ਪੰਡਿਤ ਜੀ, ਇੱਕ ਇਹ ਸਵਾਲ ਇਹ ਵੀ ਹੈਗਾ, ਜਿਹੜੇ ਮੰਦਿਰ ਦੇ ਵਿੱਚ ਗਾਣਾ ਲਾ ਕੇ ਨੱਚਦੇ ਆ, ਉੱਥੇ ਪੁਜਾਰੀ ਵੀ ਖੜੇ ਨੇ, ਉਹਨਾਂ
ਬਿਲਕੁਲ,
ਪੁਜਾਰੀ ਵੀ ਜਿਹੜੇ ਪਿੱਛੇ
ਦਾ ਕੋਈ ਉਹਨਾਂ ਵੱਲੋਂ ਕੋਈ ਵੀ ਐਕਸ਼ਨ ਨਹੀਂ ਲਿੱਤਾ ਗਿਆ।
ਅਸੀਂ ਇਹ ਬਿਲਕੁਲ ਉਹਦੇ ਤੇ ਵੀ ਨਾਲ ਹੀ ਬਿ- ਬਿਲਕੁਲ ਜੀ, ਦੇਖੋ ਪੁਜਾਰੀ ਦੀ ਗਲਤੀ ਹੈ।
ਬੜੀ ਪੰਜ- ਜਿਹੜੇ ਪੁਜਾਰੀ ਉਹ ਵੀ ਪਿੱਛੇ ਹੱਸਦੇ ਨਜ਼ਰ ਆ ਰਹੇ ਵੀਡੀਓ ਦੇ ਵਿੱਚ ਵੀ।
ਤੁਸੀਂ ਮੰਦਰ 'ਚ ਦੇਖੋ, ਤੁਹਾਨੂੰ ਲੋਕ ਪੂਜਦੇ ਆ, ਬ੍ਰਾਹਮਣ ਸਮਾਜ ਨੂੰ ਅਸੀਂ ਪੂਜਦੇ ਆ ਔਰ ਬੜਾ ਸਤਿਕਾਰ ਕਰਦੇ ਆ, ਕਿਉਂਕਿ ਮੰਦਰਾਂ ਦੇ ਵਿੱਚ ਮੰਤਰ ਦਾ ਉਚਾਰਨ ਬ੍ਰਾਹਮਣਾਂ ਤੋਂ ਬਿਨਾ ਨਹੀਂ ਹੁੰਦਾ, ਠੀਕ ਹੈ। ਉੱਤੋਂ ਤੁਸੀਂ ਇੱਕ ਵੀਡੀਓ ਦੇਖੋ, ਚੱਪਲਾਂ ਵੀ ਪਾ ਕੇ ਉੱਥੇ ਨੱਚ ਰਹੀ ਹੈ।
ਚੱਪਲਾਂ ਵੀ ਪਾਈਆਂ ਹੋਈਆਂ।
ਅਸੀਂ ਇਸੀ ਕਰਕੇ ਐਸਐਚਓ ਸਾਹਿਬ ਨੂੰ ਕਿਹਾ ਕਿ ਇਸ ਲੇਡੀਜ਼ ਨੂੰ ਲਿਆ ਕੇ, ਕਾਂਸਟੇਬਲ ਲਿਆ ਕੇ ਪਰਚਾ ਦਿਓ, ਪਲੱਸ ਜਿਹੜਾ ਵਿਅਕਤੀ ਜਿਹੜਾ ਪੰਡਤ ਪਿੱਛੇ ਖੜਾ, ਉਹਨੂੰ ਵੀ ਪੁੱਛਿਆ ਜਾਵੇ ਕਿ ਐਸੀ ਘਟੀਆ ਹਰਕਤ ਤੇਰੇ ਸਾਹਮਣੇ ਹੋ ਰਹੀ ਹੈ ਤੇ ਤੂੰ ਐਸੀ ਕਰਤੂਤ ਦੇਖ ਕਿੱਦਾਂ ਲਈ ਕਿ ਮਾਂ ਦੇ ਦਰਬਾਰ ਦੇ ਸਾਹਮਣੇ, ਕਾਲੀ ਮਾਤਾ ਮੰਦਿਰ ਦੇ ਸਾਹਮਣੇ ਆਪਾਂ ਨੱਚ ਕੇ ਦਿਖਾ ਰਹੇ ਹਾਂ। ਯਾਰ, ਬੇਸ਼ਰਮੀ ਦੀ ਕੋਈ ਹੱਦ ਹੁੰਦੀ ਹੈ। ਤੁਸੀਂ ਪਬਲਿਸਿਟੀ ਕਰਨੀ ਆਪਣੀ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਸਾਡੇ ਧਰਮ ਨੂੰ ਟਾਰਗੇਟ ਕਰਾਂਗੇ ਤੇ ਆਪਾਂ ਉਹ ਬਰਦਾਸ਼ਤ ਨਹੀਂ ਕਰਾਂਗੇ।